Preview, preview.
चाहिए है लौ लगानी, खुदा से चाहिए है लौ लगानी के सब।
आलम में रहनुमाई के लिए वो असूल।
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਕਾਦੀਆਂ ਵਿਖੇ ਮੁਸਲਿਮ ਜਮਾਤ ਅਹਿਮਦੀਆ ਦੇ ਸਲਾਨਾ ਜਲਸਾ ਦਾ ਉਦਘਾਟਨ ਪਵਿੱਤਰ ਕੁਰਾਨ ਪਾਕ ਦੀ ਤਿਲਾਵਤ ਨਾਲ ਕੀਤਾ ਗਿਆ ਅਤੇ ਅੱਜ ਇਸ ਮੌਕੇ ਮੁਸਲਿਮ ਜਮਾਤ ਅਹਿਮਦੀਆ ਦਾ ਕੌਮੀ ਝੰਡਾ ਲਹਿਰਾਇਆ ਗਿਆ। ਅੱਜ ਦੇ ਇਸ ਸਮਾਰੋਹ ਦੀ ਪ੍ਰਧਾਨਗੀ ਮੌਲਾਨਾ ਮੁਹੰਮਦ ਕਰੀਮੁੱਦੀਨ ਸ਼ਾਹਿਦ ਸਦਰ ਸਦਰ ਅੰਜੁਮਨ ਅਹਿਮਦੀਆ ਕਰ ਰਹੇ ਸੀ। ਇਸ ਜਲਸੇ ਵਿੱਚ ਵੱਖ-ਵੱਖ ਬੁਲਾਰਿਆਂ ਨੇ ਸੰਬੋਧਨ ਕੀਤਾ। ਇਹ ਇੱਕ ਸੌ ਅਠਾਈਵਾਂ ਜਲਸਾ ਸਾਲਾਨਾ ਉਨੱਤੀ, ਤੀਹ, ਇਕੱਤੀ ਦਸੰਬਰ ਤਿੰਨ ਦਿਨ ਤੱਕ ਜਾਰੀ ਰਹੇਗਾ। ਅੱਜ ਇਸ ਮੌਕੇ ਪੰਜਾਬ ਦੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਵੀ ਇਸ ਜਲਸੇ ਵਿੱਚ ਸ਼ਮੂਲੀਅਤ ਕੀਤੀ ਅਤੇ ਆਏ ਸ਼ਰਧਾਲੂਆਂ ਨੂੰ ਜਲਸੇ ਦੀ ਵਧਾਈ ਦਿੱਤੀ। ਇਸ ਮੌਕੇ ਸਰਦਾਰ ਗੁਰਜੀਤ ਸਿੰਘ ਬਾਜਵਾ ਮੈਂਬਰ ਪਾਰਲੀਮੈਂਟ ਅੰਮ੍ਰਿਤਸਰ ਨੇ ਵੀ ਸ਼ਮੂਲੀਅਤ ਕੀਤੀ ਅਤੇ ਸੰਬੋਧਨ ਕੀਤਾ। ਅੱਜ ਦੇ ਇਸ ਸਮਾਰੋਹ ਨੂੰ ਮੁਸਲਿਮ ਜਮਾਤ ਅਹਿਮਦੀਆ ਭਾਰਤ ਦੇ ਮੁੱਖ ਸਕੱਤਰ ਮੌਲਾਨਾ ਮੁਹੰਮਦ ਇਨਾਮ ਗੌਰੀ, ਮੌਲਾਨਾ ਮੁਹੰਮਦ ਹਮੀਦ ਕੌਸਰ, ਮੌਲਾਨਾ ਕਲੀਮ ਉਦ ਦੀਨ, ਮੌਲਾਨਾ ਮਨਸੂਰ ਅਹਿਮਦ ਨੇ ਵੀ ਸੰਬੋਧਨ ਕੀਤਾ।
मेरी बात को अच्छी तरह सुनो, क्योंकि मैं नहीं जानता कि इस साल के बाद कभी भी मैं तुम लोगों के दरमियान इस मैदान में खड़े होकर कोई तकरीर करूंगा। ऐ लोगों, तुम्हारा रब एक है और तुम्हारा बाप भी एक था। बस होशियार होकर सुन लो कि अरबों को अजमियों पर कोई फजीलत नहीं और ना अजमियों को अरबों पर कोई फजीलत है। इसी तरह सुर्ख व सफेद रंग वाले लोगों को काले रंग के लोगों पर कोई फजीलत नहीं और न काले लोगों को गोरों पर कोई फजीलत है। हाँ, जो भी उनमें से अपनी जाती नेकी से आगे निकल जाए वही अफजल है।
एक वक्त मोहब्बत के साथ मिलना जुलना बैठना, ये सब आपका धर्म सिखाता है। और धर्म की राह पर चलते लोग हमेशा ही एक दूसरे का सहारा बनते हैं।
इंसान का सहारा बनता है। और ये जो संदेश है, ये पूरी कायनात को आगे ले जाता है। हिंदू, मुस्लिम, सिख, ईसाई, हम सारे हैं भाई भाई, ये जो नारा है, कुछ लोग होते हैं, वो किसी वर्ग से नहीं होते, वो किसी धर्म से नहीं होते।
ਕਾਦੀਆਂ ਵਿੱਚ ਅਹਿਮਦੀਆ ਮੁਸਲਿਮ ਜਮਾਤ ਦਾ ਸਾਲਾਨਾ ਜਲਸਾ ਮਨਾਇਆ ਜਾ ਰਿਹਾ, ਸ਼ੁਰੂ ਹੋ ਚੁੱਕਿਆ ਹੈ। ਇਹ ਇੱਕ ਸੌ ਅਠਾਈਵਾਂ ਜਲਸਾ ਹੈ ਔਰ ਹਰ ਸਾਲ ਇਹ ਜਲਸਾ ਹੋ ਰਿਹਾ ਇੱਕ ਸੌ ਅਠਾਈ ਸਾਲ ਤੋਂ। ਔਰ ਇਸ ਦਾ ਮੰਤਵ ਤੇ ਮਕਸਦ ਇਹੋ ਹੈ ਕਿ ਤਾਂ ਕਿ ਇੱਕ ਤੇ ਇਨਸਾਨ ਦਾ ਅੱਲਾਹ ਤਾਲਾ ਨਾਲ, ਪਰਮਾਤਮਾ ਨਾਲ, ਵਾਹਿਗੁਰੂ ਨਾਲ ਸੰਬੰਧ ਸਥਾਪਿਤ ਹੋਵੇ, ਅੱਲਾਹ ਨੂੰ ਪਛਾਣੇ ਇਨਸਾਨ, ਔਰ ਦੂਸਰਾ ਉਹਦੇ ਮਖਲੂਕ ਨਾਲ ਹਮਦਰਦੀ ਕਰੇ, ਮੁਹੱਬਤ ਕਰੇ। ਹਰ ਧਰਮ ਦੇ ਵਿੱਚ ਜਿਹੜੇ ਧਰਮ ਗ੍ਰੰਥ ਨੇ, ਉਹਨਾਂ ਨੇ ਇਹੀ ਦੋ ਮਕਸਦ ਬਿਆਨ ਕੀਤੇ ਨੇ ਕਿ ਇਨਸਾਨ ਦਾ ਪਰਮਾਤਮਾ ਨਾਲ ਤਾਲੁਕ ਪੈਦਾ ਹੋ ਜਾਵੇ ਤੇ ਬੰਦੇ ਦਾ ਬੰਦੇ ਨਾਲ ਤਾਲੁਕ ਪੈਦਾ ਹੋਵੇ। ਅੱਜ ਕੱਲ੍ਹ ਬੜੀਆਂ ਨਫ਼ਰਤਾਂ ਨੇ ਦੁਨੀਆ ਦੇ ਵਿੱਚ, ਬੜੀ ਜਿਹੜਾ ਨਾ ਉਹ ਵੱਢ ਟੁੱਕ ਚੱਲ ਰਹੀ ਹੈ। ਜਮਾਤ ਅਹਿਮਦੀ ਦੀ ਕੋਸ਼ਿਸ਼ ਹੁੰਦੀ ਹੈ ਇਸ ਕਿਸਮ ਦੀ ਕਾਨਫਰੰਸਾਂ ਅੱਜ ਦਾ ਆਯੋਜਨ ਕਰਕੇ ਤਾਂ ਕਿ ਦੁਨੀਆ ਦੇ ਵਿੱਚ ਆਪਸੀ ਪਿਆਰ ਤੇ ਮੁਹੱਬਤ ਪੈਦਾ ਹੋਵੇ। ਅੱਜ ਦਾ ਜਲਸਾ ਸ਼ੁਰੂ ਹੈ, ਪਹਿਲਾ ਸੈਸ਼ਨ ਚੱਲ ਰਿਹਾ, ਦੂਸਰਾ ਸੈਸ਼ਨ ਚੱਲ ਰਿਹਾ ਅੱਜ ਦਾ। ਔਰ ਅੱਜ ਦੇ ਦੂਸਰੇ ਸੈਸ਼ਨ ਦੇ ਵਿੱਚ ਸਾਡੇ ਇੱਕ ਬਹੁਤ ਹੀ ਲਾਲਚੰਦ ਕਟਾਰੂਚੱਕ ਜੀ, ਮਿਨਿਸਟਰ ਪੰਜਾਬ, ਕੈਬਨਿਟ ਮਿਨਿਸਟਰ ਪੰਜਾਬ ਵੀ ਤਸ਼ਰੀਫ ਲਿਆਏ ਸਨ। ਉਹਨਾਂ ਨੇ ਵੀ ਆਪਣੇ ਵਿਚਾਰ ਰੱਖੇ ਹਨ। ਔਰ ਇਸੇ ਤਰ੍ਹਾਂ ਕੱਲ੍ਹ ਇਨਸ਼ਾਅੱਲਾ ਇਸੇ ਟਾਈਮ ਸਰਬ ਧਰਮ ਸੰਮੇਲਨ ਦਾ ਵੀ ਆਯੋਜਨ ਕੀਤਾ ਜਾਏਗਾ, ਜਿਹਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕ, ਧਾਰਮਿਕ ਲੀਡਰ ਸਾਹਿਬਾਨ ਵੀ ਔਰ ਵੱਖ-ਵੱਖ ਸਿਆਸੀ ਪਾਰਟੀਆਂ ਦੇ ਲੀਡਰ ਸਾਹਿਬਾਨ ਵੀ ਇੱਥੇ ਪੁੱਜਣਗੇ ਔਰ ਆਪਣੇ ਖਿਆਲਾਤ ਦਾ ਇਜ਼ਹਾਰ ਕਰਨਗੇ। ਇਸ ਵਾਸਤੇ ਇਸ ਜਲਸੇ ਦੇ, ਔਰ ਇਹ ਵੀ ਮੈਂ ਦੱਸਣਾ ਚਾਹੁੰਦਾ ਕਿ ਇਸ ਜਲਸੇ ਦੇ ਵਿੱਚ ਕੇਵਲ ਹਿੰਦੁਸਤਾਨ ਦੇ ਨਹੀਂ ਬਲਕਿ ਕਈ ਦੇਸ਼ਾਂ ਦੇ ਜਿਹੜੇ ਨੁਮਾਇੰਦਗਾਨ ਜਿਹੜੇ ਨੇ ਇੱਥੇ ਪਹੁੰਚੇ ਨੇ ਔਰ ਅੱਲਾ ਅੱਲਾ ਦੇ ਫਜ਼ਲੋ ਕਰਮ ਨਾਲ ਕਾਫੀ ਹਾਜ਼ਰੀ ਹੈ, ਮੌਸਮ ਵੀ ਅੱਛਾ ਹੈ ਔਰ ਤਿੰਨ ਦਿਨ ਤੱਕ ਉਨੱਤੀ, ਤੀਹ ਤੇ ਇਕੱਤੀ ਤੱਕ ਇਹ ਜਲਸਾ ਚੱਲੇਗਾ। ਤੇ ਇਹੀ ਕੋਸ਼ਿਸ਼ ਰਹੇਗੀ ਕਿ ਤਾਂ ਪਰਮਾਤਮਾ ਸਭ ਨੂੰ ਆਪ ਆਪਸ ਵਿੱਚ ਪਿਆਰ ਤੇ ਮੁਹੱਬਤ ਨਾਲ ਰਹਿਣ ਦੀ ਤੌਫੀਕ ਅਤਾ ਕਰੇ ਔਰ ਸਭ ਨੂੰ ਸਭ ਦਾ ਤਾਲੁਕ ਖੁਦਾ ਤਾਲਾ ਨਾਲ ਹੋ ਜਾਏ। ਜੇ ਰੱਬ ਨਾਲ ਸੰਬੰਧ ਹੋ ਜਾਏਗਾ ਤੇ ਆਪਸੀ ਪਿਆਰ ਔਰ ਮੁਹੱਬਤ ਵੀ ਪੈਦਾ ਹੋ ਜਾਏਗੀ। ਰੱਬ ਕਰੇ ਕਿ ਜਾਏ। ਇਹ ਇਸ ਕਾਨਫਰੰਸ ਦਾ ਮਕਸਦ ਹੈ।
ਜਲਸੇ 'ਚ ਸ਼ਿਰਕਤ ਕੀਤੀ, ਕੀ ਕਹਿਣਾ ਚਾਹੋਗੇ?
ਮੈਂ ਅਹਿਮਦੀਆ ਜਮਾਤ ਦੇ ਜਲਸੇ 'ਚ ਸ਼ਿਰਕਤ ਅਸੀਂ ਹਰ ਸਾਲ ਹੀ ਕਰਦੇ, ਕਿਉਂਕਿ ਹਰ ਸਾਲ ਹੀ ਇਹ ਪਿਆਰ ਦਾ ਸੰਦੇਸ਼ ਦੇਣ ਵਾਸਤੇ, ਨਫ਼ਰਤ ਨੂੰ ਖਤਮ ਕਰਨ ਵਾਸਤੇ ਆਪਣੇ ਪੁਰਖਿਆਂ ਦਾ, ਆਪਣੇ ਗੁਰੂਆਂ ਦਾ, ਮੁਹੰਮਦ ਜੀ ਦਾ ਸੰਦੇਸ਼ ਜਿਹੜਾ ਹਜ਼ਰਤ ਮੁਹੰਮਦ ਦਾ ਲੈ ਕੇ ਆਉਂਦੇ ਨੇ ਔਰ ਜਿਹੜੀ ਆਪਣੀਆਂ ਪੀੜ੍ਹੀਆਂ ਨੇ ਉਹਨਾਂ ਤੋਂ ਜਾਣੂ ਕਰਾਉਂਦੇ ਨੇ, ਕਿਉਂਕਿ ਕੁਛ ਲੋਕ ਐਸੇ ਹੁੰਦੇ ਨੇ ਜਿਹੜੇ ਜਿਨ੍ਹਾਂ ਦੀ ਕੋਈ ਜਾਤ, ਕੋਈ ਧਰਮ, ਕੋਈ ਵਰਗ ਨਹੀਂ ਹੁੰਦਾ। ਉਹ ਲੋਕ ਕਈ ਵਾਰ ਉਹਨਾਂ ਦੇ ਪਹਿਰਾਵੇ ਇਹੋ ਜਿਹੇ ਹੁੰਦੇ, ਉਹਨਾਂ ਨੂੰ ਵਿਅਕਤੀ ਵਿਸ਼ੇਸ਼ ਨਾਲ ਜਾਂ ਧਰਮ ਨਾਲ ਜੋੜ ਕੇ ਵੇਖਿਆ ਜਾਂਦਾ, ਪਰ ਉਹ ਬੜੀ ਡਿਟੇਲ 'ਚ ਦੱਸਦੇ ਨੇ ਕਿ ਸਾਡਾ ਮਜ਼ਹਬ ਜਿਹੜਾ ਆ, ਇਹ ਇਹਦੀ ਜਿਹੜੀ ਨੀਂਹ ਹੈ ਉਹ ਮੁਹੱਬਤ ਹੈ।
ਔਰ ਸਾਡਾ ਬੜਾ ਗਾੜ੍ਹਾ ਰਿਸ਼ਤਾ ਹੈ ਇਹਨਾਂ ਦੇ ਨਾਲ, ਕਿਉਂਕਿ ਅੰਮ੍ਰਿਤਸਰ ਨੂੰ ਮੈਂ ਬਿਲੋਂਗ ਕਰਦਾ ਹਾਂ ਔਰ ਹਰਿਮੰਦਰ ਸਾਹਿਬ ਜੀ ਦੀ ਨੀਂਹ ਜਿਹੜੀ ਉਹ ਸੰਤ ਮੀਆਂ ਮੀਰ ਜੀ ਨੇ ਰੱਖੀ ਸੀ। ਸੋ ਸਾਡਾ ਤੇ ਬੜਾ ਇੱਕ ਗਾੜ੍ਹਾ ਰਿਸ਼ਤਾ ਹੈ। ਸੋ ਸਾਰੇ ਧਰਮ ਜਿਹੜੇ ਮੈਂ ਸਮਝਦਾ ਕਿ ਮੁਹੱਬਤ ਕਰਨੀ ਜ਼ਿਆਦਾ ਸਿਖਾਉਂਦੇ ਨੇ ਬਜਾਏ ਕਿ ਕਿਸੇ ਦੇ ਪ੍ਰਤੀ ਕੋਈ ਨਫ਼ਰਤ ਹੋਵੇ। ਸੋ ਇਹ ਦੁਨੀਆ ਬਣੀ ਇਸੇ ਲਈ, ਕਾਇਨਾਤ ਬਣੀ ਇਸੇ ਲਈ। ਮੈਂ ਅਹਿਮਦੀਆ ਜਮਾਤ ਦਾ ਖਾਸ ਕਰ ਇਹਨਾਂ ਦੇ ਮਿਰਜ਼ਾ ਮਸਰੂਰ ਅਹਿਮਦ ਜੀ ਦਾ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਹੈ ਇਹ ਪੈਗਾਮ ਨੂੰ ਸਾਡੀ ਧਰਤੀ ਤੇ ਹਮੇਸ਼ਾ ਲੈ ਕੇ ਆਉਂਦੇ ਨੇ ਹਰ ਸਾਲ। ਧੰਨਵਾਦ।